ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਹੋਵੋਗੇ। ਤੇ ਇੱਕ ਸਾਡੇ ਵੱਲੋਂ ਕਬੂਤਰਬਾਜ਼ੀ ਦੇ ਰਿਲੇਟਡ ਕੱਲ ਇੱਕ ਕਾਰਵਾਈ ਕੀਤੀ ਗਈ ਸੀ। ਸੋ ਇੱਥੇ ਇੱਕ ਦੱਸਣਾ ਜ਼ਰੂਰੀ ਹੈ ਕਿ ਇਹ ਕਾਰਵਾਈ ਪੰਜਾਬ ਪੁਲਿਸ ਵੱਲੋਂ ਨਹੀਂ ਕੀਤੀ ਗਈ ਸੀ, ਇਹ ਜੰਗਲੀ ਜੀਵ ਵਿਭਾਗ ਵੱਲੋਂ ਪੰਜਾਬ ਵੱਲੋਂ ਕੀਤੀ ਗਈ ਸੀ, ਜਿਹਦੀਆਂ ਵੱਖ-ਵੱਖ ਥਾਵਾਂ ਤੇ ਰੇਂਜਾਂ ਹੁੰਦੀਆਂ। ਸੋ ਜਿਹੜਾ ਸਾਡੇ ਅਬੋਹਰ ਦਾ ਏਰੀਆ, ਅਬੋਹਰ ਫਾਜ਼ਿਲਕਾ ਹੋ ਗਿਆ, ਇਹ ਸਾਰਾ ਆਪਣੇ ਸਵਾ- ਜਿਹੜਾ ਵਾਈਲਡ ਲਾਈਫ ਸੈਂਚੁਰੀ ਦੇ ਅੰਦਰ ਆਉਂਦਾ ਤੇ ਜਿਹੜੇ ਫਾਜ਼ਿਲਕਾ ਏਰੀਆ ਹੈ ਕਮਿਊਨਿਟੀ ਰਿਜ਼ਰਵ ਦੇ ਅੰਦਰ ਆਉਂਦਾ। ਸੋ ਇੱਥੇ ਜਿਹੜਾ ਇਹ ਪੰਛੀਆਂ ਦਾ ਜਿਹੜਾ ਹੈਗਾ ਸਿਸਟਮ ਜ਼ਿਆਦਾ, ਇਹ ਬਿਲਕੁਲ ਸਖਤ ਆ ਤੇ ਬੈਨਡ ਆ ਸੌ ਪਰਸੈਂਟ। ਸੋ ਜਿਹੜਾ ਕੱਲ ਇਹ ਕੇਸ ਹੋਇਆ, ਇਹਨੂੰ ਪੁਲਿਸ ਨਾਲ ਜੋੜ ਕੇ ਨਾ ਦੇਖਿਆ ਜਾਵੇ। ਹਰੇਕ ਏਰੀਏ ਦੇ ਅਲੱਗ ਕਾਨੂੰਨ ਨੇ, ਉੱਥੋਂ ਦੇ ਕਾਰਵਾਈ ਕਰਦੇ ਆ ਜਾਂ ਨਹੀਂ ਕਰਦੇ, ਬਟ ਜਿਹੜੀ ਸਾਡੀ ਕਾਰਵਾਈ ਆ ਉਹ ਸਿਰਫ ਸਾਡੇ ਵਾਈਲਡ ਲਾਈਫ ਸੈਂਚੁਰੀ ਏਰੀਆ ਤੱਕ ਸੀਮਿਤ ਆ। ਸੋ ਇਹਨੂੰ ਪੁਲਿਸ ਨਾਲ ਜੋੜ ਕੇ ਨਾ ਦੇਖਿਆ ਜਾਵੇ। ਸਾਡੀ ਜਿਹੜੀ ਪੰਜਾਬ ਫੋਰੈਸਟ ਦੀ ਫੋਰਸ ਆ ਉਹ ਅਲੱਗ ਆ, ਇਹ ਸਾਡੇ ਵੱਲੋਂ ਕਾਰਵਾਈ ਕੀਤੀ ਜਾਂਦੀ ਆ। ਸੋ ਧਿਆਨ ਰੱਖੋ ਤੇ ਇਹਨੂੰ ਜਿਹੜੀ ਆ ਨਿਊਜ਼, ਇਹਨੂੰ ਫੇਕ ਤੌਰ ਤੇ ਪੁਲਿਸ ਨਾਲ ਜੋੜ ਕੇ ਜਿਹੜਾ ਉਹ ਨਾ ਦੇਖੋ, ਕਿਉਂਕਿ ਸਾਡੀ ਡਿਊਟੀ ਆ ਸਾਡੇ ਏਰੀਆ 'ਚ ਅਸੀਂ ਪ੍ਰੋਟੈਕਟ ਕਰਨਾ ਬਰਡਸ ਨੂੰ, ਐਨੀਮਲਸ ਨੂੰ। ਸੋ ਮੇਰੀ ਬੇਨਤੀ ਹੈ ਕਿ ਪੁਲਿਸ ਨਾਲ ਇਹਨੂੰ ਜੋੜ ਕੇ ਨਾ ਦੇਖਿਆ ਜਾਵੇ। ਸਾਡੀ ਪ੍ਰੋਟੈਕਸ਼ਨ ਫੋਰਸ ਡਿਪਾਰਟਮੈਂਟ ਦੀ ਇਹ ਅਲੱਗ ਹੈ। ਸੋ ਇਹ ਕਾਰਵਾਈ ਜਿਹੜੀ ਵਾਈਲਡ ਲਾਈਫ ਡਿਪਾਰਟਮੈਂਟ ਵੱਲੋਂ ਕੀਤੀ ਗਈ ਆ, ਇਹ ਵਾਰ-ਵਾਰ ਆਪ ਜੀ ਨੂੰ ਦੱਸਣਾ ਜ਼ਰੂਰੀ ਹੈ। ਸਤਿ ਸ਼੍ਰੀ ਅਕਾਲ।